ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਬਠਿੰਡੇ ਤੇ ਪੰਜਾਬ ਦਾ ਸਭ ਤੋਂ ਵੱਡਾ ਪਲਾਜ਼ਾ ਤੁਹਾਨੂੰ ਦਿਖਾਉਣ ਲੱਗੇ ਆ। ਤੇ ਜੁੜ ਜੋ ਨਾਲ ਬਸ ਕੇਰਾਂ, ਤੁਹਾਡੀ ਲੋੜ ਆ ਸਾਨੂੰ, ਨਾਲ ਜੁੜੋਗੇ ਤਾਂ ਬਹੁਤ ਜ਼ਿਆਦਾ। ਘਾਹ ਜਿਹਾ ਵੀ ਐਂ ਲੱਗਦਾ ਬਾਹਰੋਂ ਲਿਆ ਕੇ ਲਾਇਆ ਹੁੰਦਾ।
ਹੈ।
ਆਹ ਘਾਹ ਜਿਹਾ ਬਾਹਰੋਂ ਆਇਆ ਆ, ਇੱਥੋਂ ਐਂ ਲੱਗਦਾ ਬਈ ਕੈਨੇਡਾ 'ਚ ਆਏ ਹੁੰਦੇ ਆ। ਇੱਥੋਂ ਜੋ ਵੇਖੀਏ ਨਾ ਆਹ ਚੀਜ਼ ਤੋਂ ਇੱਥੇ ਲੈ ਲੈਂਦੇ ਆ।
ਚੱਲ ਵਧੀਆ, ਇੱਥੇ ਫੀਲਿੰਗ ਲੈ ਲਾ।
ਕੈਨੇਡਾ ਵੀ ਕੀ ਆ।
ਹਾਂ।
ਆ ਜਿਵੇਂ ਐਂ ਚੱਲ ਗਿਆ, ਐਂ ਨਹੀਂ ਪਤਾ ਲੱਗਦਾ ਵੀ ਬੰਦਾ ਕਿੱਥੇ ਫਿਰਦਾ, ਕਿਵੇਂ ਆ ਇੱਧਰ।
ਨਹੀਂ ਵੀ ਠੀਕ ਆ, ਸੈੱਟ ਆ, ਸੈੱਟ ਆ, ਵਧੀਆ ਲਾਈਵ ਚੱਲਦਾ, ਘੈਂਟ ਆ ਕੰਮ।
ਹੈ ਪੂਰਾ ਲੋਟ ਆ ਨਾ ਕੰਮ।
ਮੈਂ ਨਾ ਯਾਰ ਆ ਮੇਰੀ ਫੋਟੋ ਆ ਗਈ ਆ।
ਆ ਗਈ। ਅੱਛਾ, ਇੱਥੋਂ ਵੇਖ ਪੱਗ ਪੁੱਗ ਸਹੀ ਜਮਾਂ ਓਕੇ ਨਾ ਆਪਣਾ ਕੰਮ।
ਹਾਂ, ਠੀਕ ਆ, ਠੀਕ ਆ, ਘੈਂਟ ਆ।
ਠੀਕ ਆ।
ਕਿੰਨੇ ਬੰਦੇ ਆ ਗਏ ਵੇਖਣ ਵਾਲੇ? ਇੱਕ ਹੀ ਆ, ਇੱਕ ਹੀ ਆ ਲਾਈਵ।
ਇੱਕ ਇੱਕ। ਕੋਈ ਨਹੀਂ, ਹੌਲੀ ਹੌਲੀ ਆ ਜਾਣਗੇ।
ਕੋਈ ਨਹੀਂ, ਆ ਲੈਣ।
ਤੇ ਪੂਰਾ ਘੈਂਟ ਮਾਹੌਲ ਆ ਬਾਈ, ਸਿਰਾ ਜਮਾਂ।
ਓਏ ਆ ਵੇਖੀ, ਆਪਾਂ ਉਹੀ ਲਾ ਲੂ ਲੈਨੇ ਆ ਇੱਥੇ, ਆਪਾਂ ਪੱਟ ਦਿੰਦੇ ਆ ਇੱਥੇ ਊਂ ਲਾਇਆ ਕਿ ਉੱਗਿਆ ਵਾ ਇਹ?
ਆਪਾਂ ਸਗੋਂ ਹਾਂ
ਨਹੀਂ ਯਾਰ।
ਹੈਂ, ਆਹ ਤਾਂ ਆਪਣੇ ਟੈਂਕੀ 'ਚ ਹੁੰਦੇ ਸੀਗੇ ਜਦੋਂ ਜਾਂਦੇ ਹੁੰਦੇ ਸੀ।
ਹਾਂ, ਘਾਹ ਵਧੀਆ ਲਾਇਆ
ਪੂਰਾ ਵਧੀਆ ਯਾਰ ਕੰਮ। ਜੇ ਹੁਣ ਆਪਣੇ ਪਿੰਡ ਛੱਪੜ ਨੂੰ ਐਂ ਕਰ ਦੇਣ ਤਾਂ ਕਿੰਨਾ ਵਧੀਆ ਹੋ ਜੇ ਬਾਈ।
ਛੋਰਾ, ਵਿੱਚ ਲਾਈਟਾਂ ਵੀ ਲਾਈਆਂ ਹੋਏ ਓਏ।
ਇਹਦੇ ਘਾਹ 'ਚ
ਹਾਂ ਓਏ,
ਘਾਹ ਇਹ ਟਿੱਬਿਆਂ ਵਾਲਾ ਹੀ ਆ ਬਾਈ।
ਉਹੀ ਆ ਯਾਰ, ਵੇਖ ਲਾ ਹਨਾ।
ਹਾਂ,
ਇੱਥੇ ਸਾਲੀ ਮਿੱਟੀ।
ਕਿੱਧਰ ਕੇ ਵੜ ਗਿਆ ਆਪ?
ਕੋਈ ਨਹੀਂ, ਆਈਫੋਨ ਨਾਲ ਗਏ ਹੋਣਗੇ। ਇੱਥੇ ਮਿੱਟੀ ਮਿੱਟੀ ਆ ਨਾ ਮਿੱਟੀ, ਉਹ ਵੀ ਸੋਨਾ ਬਣ ਜਾਂਦੀ ਆ, ਤੇ ਆਪਣੀ ਜਿਹੜਾ ਸੋਨਾ ਹੁੰਦਾ ਉਹ ਮਿੱਟੀ ਕਰ ਦਿੰਦੇ ਆ।
ਹਾਂ, ਇੱਥੇ ਜਾਂਦਾ। ਹਾਂ ਹਾਂ, ਸੋਹਣਾ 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 ਪੂਰਾ ਲੋ। ਉਹ ਫਿਰਦੇ, ਓਏ ਓਏ, ਉਹ ਬਣਾਈ ਜਾਂਦੇ ਪੁਲ ਤੇ ਰੀਲਾਂ ਰੂਲਾਂ।
ਕਿੱਥੇ ਆ ਹੈ? ਬੈਦੀ ਲੰਘੇ ਇਹ।
ਪਤਾ ਨਹੀਂ ਵੇਚਦੀ ਵੀ ਲੰਘੇ ਹੋਣਗੇ। ਪੰਜਾਬ ਦਾ ਸਭ ਤੋਂ ਵੱਡਾ ਪਲਾਜ਼ਾ, ਐਨ ਸਿਰਾ ਗੱਲਬਾਤ ਆ ਪੂਰੀ। ਤੇ ਆਹ ਟਾਹਲੀਆਂ ਦੇ ਬੂਟੇ ਵੀ ਲਾਏ ਇਹਨਾਂ ਨੇ। ਆਵੇ ਟਾਹਲੀਆਂ ਦੇ ਬੂਟੇ ਆ ਫੁੱਲ ਫੁੱਲ, ਐਨ ਸਿਰਾ ਮਾਹੌਲ ਆ ਬਾਈ। ਤੇ ਐ ਕਰਦੇ ਜਦੋਂ ਤਾਂ ਫੀਲਿੰਗ ਵੱਖਰੀ ਜਿਹੀ ਆਉਂਦੀ ਆ।
ਸਨੈਪ ਕਿੱਥੇ ਇੱਥੇ?
ਸਨੈਪਚੈਟ
ਆਪਣਾ ਨਹੀਂ
ਤੇ ਆਵੇ ਆਪਣੇ ਵਾਲੀ ਨਹੀਂ ਪਰ ਇਹੀ ਆ। ਚੱਕ ਦੋ ਕੰਮ ਨੂੰ। ਆਹ ਪਤਾ ਨੀ ਕਿਹੜਾ ਜਾਨਵਰ ਆ।
ਲੈ, ਆ ਕੀ ਬਣਾਇਆ ਹੋਇਆ ਟੱਟੂ ਜਿਹਾ ਯਾਰ, ਤੇਰਾ ਹੀ ਆ ਕੰਮ ਇਹ ਇਹਦਾ ਵੇ। ਇਹ ਆ ਜੀ ਪਲਾਜ਼ਾ ਹੰਡਿਆਏ ਵਾਲਾ
ਹਾਂ, ਹੰਡਿਆਏ ਵਾਲਾ, ਜਿਹੜਾ ਬਠਿੰਡੇ ਤੋਂ ਜਿਹੜਾ ਸੰਗਰੂਰ ਵਾਲਾ ਰੋਡ ਆ ਨਾ,
ਮਿਸਟਰ DIY। ਹਾਂ, ਬਹੁਤ ਤਕੜਾ ਬਈ, ਆਪਾਂ ਪੰਜਾਬ 'ਚ ਨਹੀਂ ਵੇਖਿਆ ਏਡਾ ਪਲਾਜ਼ਾ।
ਸਾਡੇ ਨਾਲ ਦੇ ਲੱਗੇ ਪਏ ਤਾਂ ਰੀਲਾਂ ਬਣਾਉਣ।
ਉਹ ਬਹੁਤ ਚੱਲਦਾ ਹੀ ਬੜਾ ਕੁਛ ਉੱਥੇ, ਵਧੀਆ ਵਧੀਆ ਜਿਹਾ।
ਠੀਕ ਹੈ।
ਬਾਕੀ ਵਲੌਗ ਬਣਾਉਨੇ ਆ ਤੇ ਫੇਰ ਕਰਦੇ ਆ ਅਪਲੋਡ ਵਲੌਗ ਵੀ। ਸੋਹਣਾ ਬਹੁਤ ਆ ਬਾਈ, ਹਨਾ?
ਚੱਲ ਵਧੀਆ।
ਸਪੀਕਰ ਹੀ ਬਾਹਲੇ ਘੈਂਟ ਲਾਏ ਪਹਿਲਾਂ।
ਉਸ ਦਾ ਹੀ ਹੋਏ। ਕਾਪੀਰਾਈਟ।
ਪਹਿਲਾਂ ਮਾਂਜੇ ਪਏ ਆ। ਹੋਰ ਜੀ, ਠੀਕ ਠਾਕ ਹੋ? ਤੇ ਬਾਕੀ ਆਪਾਂ
ਓਏ ਜਿਹੜਾ ਸ਼ੇਰ ਆਇਆ ਸੀ ਆ ਖੜਾ ਉਹ।
ਕਿਹੜਾ?
ਜਿਹੜਾ ਸੰਗਰੂਰ ਵਾਲੀ ਸ਼ੇਰ ਆਇਆ ਸੀ ਆ ਖੜੇ ਆ।
ਆ ਬਈ ਆ ਲੈ ਜਾਂਦੇ ਇਹਨਾਂ ਨੇ।
ਆ ਆ ਗਏ, ਆ ਗਏ।
ਜਿਹੜੇ ਸੰਗਰੂਰ ਚ ਆਏ ਸੀ ਨਾ ਸ਼ੇਰ, ਬੜਾ ਤੰਗ ਕੀਤਾ ਸੀ।
ਲੱਭ ਕੇ ਲੱਭ
ਆ ਪਲਾਜ਼ੇ ਵਾਲੇ ਭਾਲ ਕੇ ਰੱਖ ਲਿਆ, ਲੈ ਆ ਰੱਖੀ ਬੈਠੇ ਇਹਨਾਂ ਨੂੰ ਸ਼ੋਕ ਆ।
ਲੈ ਵੀ ਲੱਭ ਕੇ ਸ਼ੇਰ, ਜਿਹੜੇ ਸ਼ੇਰ ਫਿਰਦੇ ਆ ਨਾ ਲੱਭ ਕੇ ਖੜੇ ਆ ਸ਼ੇਰ ਬਰਨਾਲੇ ਵਾਲੀ।
ਲਓ ਵੀ ਸਾਡੇ ਸ਼ੇਰ ਵੀ ਆ ਗਏ
ਆਵੇ ਆਵੇ।
ਨਾਲ ਦੇ ਸਾਡੇ।
ਹਾਂ, ਕਿਵੇਂ ਮਾਹੌਲ?
ਕੀ ਆਂਦਾ ਮਾਹੌਲ?
ਨਹੀਂ ਨਹੀਂ, ਮਾਹੌਲ ਸੈੱਟ ਆ, ਬਹੁਤ ਵਧੀਆ।
ਆਹ ਵੇ ਟ੍ਰੇਨ ਲਈ ਫਿਰਦੇ, ਉਹ ਵੇ ਬਈ ਇੱਧਰ ਹੀ ਲੈ ਕੇ ਆਉਣਗੇ।
ਚੰਗਾ ਠੀਕ ਆ। ਤੇ ਉਹ ਫੁੱਲ ਜੇ ਤੇ ਵੇਖੀ ਕਿ ਕਿੱਥੇ ਟ੍ਰੇਨ
ਆਹ ਵੀ ਲਈ ਆਉਂਦੇ। ਕਰ ਲਓ ਸਨੈਪ ਸ਼ੁਰੂ।
ਕੀ ਵਲੌਗ ਨਹੀਂ ਬਣਾਇਆ ਹੋਇਆ?
ਕਰਦਾ ਸ਼ੁਰੂ ਬਈ।
ਓ ਮਾਈ ਗॉड, ਲਾਈਵ ਹੋਏ ਵੇ ਆਪਾਂ ਵੀ।
ਯੈਸ, ਬਰਾੜ ਨਾਲ ਮਿਸਟਰ ਲਖਵਿੰਦਰ ਤੁਹਾਡਾ ਭਰਾ। ਆਵੇ ਆ ਗਈ ਟ੍ਰੇਨ ਵੀ। ਓਏ ਫੀਲਿੰਗ ਜਮਾ ਕੈਨੇਡਾ ਵਾਲੀ ਆਉਂਦੀ ਬਈ।
ਅੱਛਾ, ਲੋੜ ਹੀ ਕੀ ਆ ਵੀਜ਼ੇ ਲੈਣ ਦੀ, ਐਵੇਂ ਪੈਸੇ ਟੱਪੀ ਜਾਂਦੇ ਆ ਇੱਥੇ ਤਾਂ ਬੰਦ।
ਰਹਿਣ ਦੇ ਜਾਣ।
ਆ ਮਾਰਦੀ ਜਾਂਦੀ ਹਾਰਨ ਛਿੱਕ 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 ਛਿੱਕ।
ਹਾਲ ਵੀ ਬਈ ਉਹੀ ਆ ਉਹਦੇ ਵਾਲਾ ਹੀ।
ਹਾਂ,
ਹਣ ਪਲੇ ਇਹਨਾਂ ਦੇ ਪਹੀਏ ਨਹੀਂ ਘੁੰਮਦੇ ਹੁੰਦੇ ਹੈ।
ਇਹ ਮਰੂਤੀ ਦਾ ਇੰਜਣ ਆ ਬਾਈ, ਮਰੂਤੀ ਦਾ ਇੰਜਣ।
ਇਹ ਪੈਸੇ ਲੈਂਦੇ ਨੇ ਵਿੱਚ ਪੈਣ ਦੇ, ਆਪਾਂ ਨੂੰ ਨਹੀਂ ਪਾਉਣਾ।
ਹਾਂ, ਲੈਂਦੇ ਹੀ ਹੋਣੇ ਆ। ਲਓ ਬਈ ਵਲੌਗ ਆਪਾਂ
ਲੱਛਣ ਨਹੀਂ ਹੈਗੇ ਕਿ ਨਹੀਂ ਤਾਂ ਅਗਲਾ ਵੱਧ ਪੈਸੇ ਲੈ ਕੇ ਬਿਠਾ ਤਾਂ ਦਊ। ਜਿਹੜਾ ਸੰਗਰੂਰ ਵਾਲੀ ਸ਼ੇਰ ਆਇਆ ਸੀ ਆ ਪਿਆ।
ਇੱਕ ਅੱਧੇ ਦਿਨ ਚ ਛੱਡਣ ਲੱਗੇ ਆ ਪਲਾਜ਼ੇ ਵਾਲਾ, ਤੇ ਪੂਰਾ ਜੇ ਤੁਸੀਂ ਦੇਖਣਾ ਤਾਂ ਫਿਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਲਾਈਵ ਚ ਆਉਣ ਲਈ। ਓਕੇ ਜੀ।
ਬਹੁਤ ਪਿਆਰਾ।